ਤੇ ਬਾਕੀ ਪੈਸੇ ਭਰਦੇ, ਤੁਸੀਂ ਕਿਉਂ ਨਹੀਂ ਪੈਸੇ ਭਰਦੇ? ਤੁਸੀਂ ਕਿਤੇ ਮਾਰਦੇ ਹੋ, ਰੁੜਦੇ ਹੋ, ਕਰਦੇ ਹੋ।
ਭਾਜੀ, ਮੈਂ ਨਾ ਇਹਦਾ ਪਹਿਲਾਂ ਨਾਲ ਝਗੜਾ ਹੋਇਆ ਸੀ।
ਹਾਂ।
ਅਜੇ ਬੋਲਣਾ ਭਾਜੀ।
ਮੈਂ ਸਮਝ ਗਿਆ, ਬਾਤ ਪਛਾਣ ਲਈ ਤੇਰੀ। ਮੈਂ ਬਲਵਿੰਦਰ ਬੋਲਦਾ, ਸਬ ਇੰਸਪੈਕਟਰ।
ਹਾਂਜੀ।
ਹਾਂ।
ਤੇ ਮੈਂ ਨਾ ਪਹਿਲਾਂ ਇਹਦਾ 45,000 ਰੁਪਇਆ ਭਰਿਆ ਵਾ। ਉਦੋਂ ਵੀ ਝਗੜਾ ਇਹਨਾਂ ਦਾ ਹੋਇਆ ਸੀ।
ਮੇਰੇ ਮੁੰਡੇ ਦਾ ਝਗੜਾ ਹੋਇਆ ਸੀ 6 ਤਰੀਕ ਨੂੰ। 6 ਤਰੀਕ ਨੂੰ ਝਗੜਾ ਹੋਇਆ, ਨਾਲ ਉਹਦੇ ਦੋ ਉਹਦੇ ਯਾਰ ਦੋਸਤ ਸੀ ਤੇ 18 ਤਰੀਕ ਤੇ ਸਰ ਉਹਨਾਂ ਦੀ ਦੁਕਾਨ ਨੂੰ ਵੀ ਅੱਗ ਲੱਗ ਗਈ ਆਟੋਮੈਟਿਕ ਆਪੇ ਹੀ। ਦੁਕਾਨ ਨੂੰ ਅੱਗ ਲੱਗ ਗਈ ਤੇ ਉਹਨਾਂ ਨੇ ਦੁਕਾਨ ਵੀ ਇਹਨਾਂ ਤੇ ਪਾਤੀ ਕਿ ਇਹਨਾਂ ਨੇ ਅੱਗ ਲਾਈ ਹੈ ਦੁਕਾਨ ਨੂੰ। ਤੇ ਬਾਅਦ ਚ FIR ਹੋ ਗਈ। FIR ਹੋਣ ਤੇ ਪਰਚਾ ਉਹਨਾਂ ਦੇ ਕਰਤਾ, ਪਰਚਾ ਕਰਤਾ ਉਹਨਾਂ ਦੇ ਤੇ ਉਹਨਾਂ ਨੂੰ ਅਰੈਸਟ ਵੀ ਪੈ ਗਈ ਉਹਨਾਂ ਦੀ। ਤੇ ਕੁਲਵਿੰਦਰ ਸਿੰਘ ਸਬ ਇੰਸਪੈਕਟਰ ਆ, ਉਹਨੇ ਸਾਡੇ ਕੋਲ ਪੈਸੇ ਵੀ ਲਏ ਆ ਤੇ ਸਾਨੂੰ ਉਲਟੀਆਂ ਧਮਕੀਆਂ ਵੀ ਦਿੰਦਾ, ਸਾਡੀਆਂ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ।
ਐਸਆਈ ਕੁਲਵਿੰਦਰ ਸਿੰਘ ਨੂੰ ਤੁਰੰਤ ਸਸਪੈਂਡ ਕੀਤਾ ਗਿਆ ਤੇ ਇਸ ਦੀ ਵਿਭਾਗੀ ਪੜਤਾਲ ਜਿਹੜੀ ਸ਼ੁਰੂ ਕੀਤੀ ਗਈ।
ਹਾਂ।
ਆ ਗੱਲ ਕਰਿਓ ਸਰ ਹੋਰਾਂ ਨਾਲ।
ਹੈਲੋ, ਅਭੀ ਦੀ ਮੰਮੀ ਬੋਲਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਪਾਪਾ ਬੋਲਦਾ ਵਾ।
ਮੈਂ ਮੰਮੀ ਨਾਲ ਗੱਲ ਕਰਨ ਲਈ ਕਿਹਾ ਸੀ, ਪਾਪਾ ਨਾਲ ਤਾਂ ਕਿਹਾ ਹੀ ਨਹੀਂ ਮੈਂ।
ਹਾਂਜੀ, ਕਰੋ ਭਾਜੀ।
ਹੈਂ?
ਹਾਂਜੀ, ਕਰੋ ਭਾਜੀ ਗੱਲ।
ਨਹੀਂ, ਮੈਂ ਤੇ ਪਾਪਾ ਨਾਲ ਗੱਲ ਕਰਨ ਲਈ ਕਿਹਾ ਨਹੀਂ, ਮੈਂ ਤੇ ਇਹਨੂੰ ਕਿਹਾ ਵੀ ਉਹਦੀ ਮੰਮੀ ਨਾਲ ਗੱਲ ਕਰਾ, ਤਾਂ ਮੈਂ ਕਿਹਾ ਨਹੀਂ ਉਹਦੀ ਮੰਮੀ ਨਾਲ ਗੱਲ ਕਰਾ ਮੇਰੀ।
ਠੀਕ
ਤੇ ਤੂੰ ਆਪ ਕਿਹਾ ਨੀ ਮੰਮੀ ਨਾਲ ਗੱਲ ਕਰਨੀ ਆ? ਉਹ ਗੱਲ ਸੁਣ।
ਹਾਂਜੀ।
ਗੱਲ ਤੇ ਇਦਾਂ ਹੀ ਕਰ ਲੈਣਾ। ਤੇ ਬਾਕੀ ਪੈਸੇ ਭਰਦੇ, ਤੁਸੀਂ ਕਿਉਂ ਨਹੀਂ ਪੈਸੇ ਭਰਦੇ? ਤੁਸੀਂ ਕਿਤੇ ਮਾਰਦੇ ਹੋ, ਰੁੜਦੇ ਹੋ, ਕਰਦੇ ਹੋ।
ਭਾਜੀ, ਮੈਂ ਨਾ ਇਹਦਾ ਪਹਿਲਾਂ ਨਾਲ ਝਗੜਾ ਹੋਇਆ ਸੀ।
ਹਾਂ।
ਅਜੇ ਬੋਲਣਾ ਭਾਜੀ।
ਮੈਂ ਸਮਝ ਗਿਆ, ਬਾਤ ਪਛਾਣ ਲਈ ਤੇਰੀ। ਮੈਂ ਬਲਵਿੰਦਰ ਬੋਲਦਾ, ਸਬ ਇੰਸਪੈਕਟਰ।
ਹਾਂਜੀ।
ਹਾਂ।
ਤੇ ਮੈਂ ਨਾ ਪਹਿਲਾਂ ਇਹਦਾ 45,000 ਰੁਪਇਆ ਭਰਿਆ ਵਾ। ਉਦੋਂ ਵੀ ਝਗੜਾ ਇਹਨਾਂ ਦਾ ਹੋਇਆ ਸੀ।
ਹਾਂ।
ਆਪਣਾ ਸੁਖਵਿੰਦਰ ਸਿੰਘ ਨਹੀਂ ਹੁੰਦੇ ਇੱਥੇ?
ਆਹੋ।
ਉਹਨਾਂ ਦੇ ਹੱਥੀਂ ਪੈਸੇ ਦਿੱਤੇ ਆ ਮੈਂ ਤੇ ਪਰਵੇਜ਼ ਨੇ।
ਅੱਛਾ।
ਇਹਨਾਂ ਨੇ ਭਾਜੀ ਉਦੋਂ ਕੋਈ ਪੈਸਾ ਨਹੀਂ ਭਰਿਆ ਵੀ। ਤੇ ਭਾਜੀ, ਮੈਂ ਇਹਨਾਂ ਦੇ ਬਾਰ-ਬਾਰ ਲੜਾਈਆਂ ਦੇ ਵਿੱਚ ਪੈਸੇ ਕਿੱਥੋਂ ਲਿਆਵਾਂ ਦੱਸੋ? ਮੈਂ ਤੇ ਹੁਣ ਦਿਹਾੜੀਦਾਰ ਬੰਦਾ ਹੁਣ ਹੋ ਗਿਆ ਵਾਂ।
ਅਜੇ ਮੇਰੀ ਸੁਣ ਲੈ ਗੱਲ।
ਸਾਰੇ
ਅਜੇ ਮੇਰੀ ਸੁਣ ਲੈ ਗੱਲ।
ਹਾਂਜੀ।
ਮੇਰੀ ਨਾ 10 ਕੁ ਸਾਲ ਦੀ ਨੌਕਰੀ ਫਤਿਹਗੜ ਚੂੜੀਆਂ ਦੀ ਹੈਗੀ ਆ, ਕਿਉਂਕਿ ਮੈਂ ਜਦੋਂ ਹੌਲਦਾਰ ਹੁੰਦਾ ਉਦੋਂ ਮੁੱਖ ਮੁਨਸ਼ੀ ਵੀ ਲੱਗਾ ਰਿਹਾ ਦੋ ਵਾਰੀ ਮੈਂ ਇੱਥੇ।
ਪਤਾ ਮੈਨੂੰ ਭਾਜੀ, ਮੈਂ ਚੰਗੀ ਤਰ੍ਹਾਂ ਜਾਣਦਾ ਵਾਂ।
ਦੋ ਵਾਰੀ ਮੈਂ ਥਾਣੇਦਾਰ ਵੀ ਇੱਥੇ ਨੌਕਰੀ ਕਰ ਗਿਆ, ਹਨੀ।
ਹਾਂਜੀ।
ਤੇ ਹੁਣ ਮੈਂ ਪੰਜਵੀਂ ਵਾਰ, ਛੇਵੀਂ ਵਾਰ ਆਇਆ ਇੱਥੇ।
ਤੇ ਹੁਣ ਮੇਰੇ ਅੱਜ SHO ਦੇ ਆਰਡਰ ਵੀ ਇੱਥੇ ਹੋਏ ਨੇ ਆ, ਵੱਡੇ ਦੇ ਫੁੱਲ SHO ਦੇ ਮੇਰੇ ਅੱਜ ਆਰਡਰ ਹੋਏ ਨੇ ਆ ਇੱਥੇ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਨੂੰ ਤੇਰੇ ਬਾਰੇ ਸਾਰਾ ਪਤਾ ਵਾ। ਵੇਖੋ ਗੱਲ ਪਤਾ ਕੀ ਆ, ਚੰਗਾ ਤੇ ਤੂੰ ਵੀ ਹੈ ਨਹੀਂ, ਜਿਹੜੀਆਂ ਤੇਰੀਆਂ ਹੁਣ ਬੈਡ ਆਦਤਾਂ ਨੇ, ਜਿਹੜੀਆਂ ਹੁਣ ਤੇਰੀ ਉਮਰ ਦੇ ਲਿਹਾਜ਼ ਨਾਲ ਬੱਚਾ ਤੇਰਾ ਸਿਆਣਾ ਹੋ ਗਿਆ, ਵਿਆਹੁਣ ਜੋਗਾ ਹੋ ਗਿਆ ਹਨੀ, ਜਦੋਂ ਧੀਆਂ ਪੁੱਤ ਜਵਾਨ ਹੋ ਜਾਣ ਤੇ ਫਿਰ ਮਾਂ ਪਿਓ ਗਲਤ ਕੰਮ ਕਰੂ, ਬੱਚੇ ਤੇ ਆਟੋਮੈਟਿਕਲੀ ਗਲਤ ਕੰਮ ਕਰਨਗੇ।
ਹਾਂਜੀ। ਹਾਂਜੀ।
ਹੁਣ ਤੈਨੂੰ ਮੈਂ ਮੂੰਹੋਂ ਨਹੀਂ ਕਹਿਣਾ ਚਾਹੁੰਦਾ ਤੇ ਕਿ ਤੂੰ ਕੀ ਗਲਤ ਵਾ, ਉਹ ਤੈਨੂੰ ਵੀ ਪਤਾ ਤੇ ਤੇਰੇ ਆਂਢੀ ਗੁਆਂਢੀ ਨੂੰ ਪਤਾ, ਤੇਰੀ ਵਾਈਫ ਨੂੰ ਵੀ ਪਤਾ ਤੇ ਮੈਨੂੰ ਵੀ ਪਤਾ।
ਹਾਂਜੀ। ਹਾਂਜੀ।
ਆਪਾਂ ਬੱਚਿਆਂ ਨੂੰ ਗਲਤ ਤਾਂ ਠੀਕ ਆ, ਜਵਾਨੀ ਗਲਤੀਆਂ ਹੁੰਦੀਆਂ, ਆਪਾਂ ਵੀ, ਮੈਂ ਨਹੀਂ ਕਹਿੰਦਾ ਵੀ ਮੈਂ ਦੁੱਧ ਨਹਾਤਾ ਹੋਊਂਗਾ ਵੀ ਮੇਰੇ ਤੋਂ ਕਦੀ ਗਲਤੀ ਨਹੀਂ ਹੋਈ ਹੈ।
ਹਾਂਜੀ ਹਾਂਜੀ।
ਪਰ ਹੁਣ ਮੇਰੇ ਬੱਚੇ ਵੀ ਸਿਆਣੇ ਆ, ਵਿਆਹੁਣ ਯੋਗ ਨੇ, ਵੱਡੇ ਨੇ, ਮੇਰੇ ਬਰਾਬਰ ਮੁੰਡੇ ਨੂੰ ਜੁੱਤੀ ਆਉਂਦੀ ਆ, ਮੁੰਡਾ ਵਿਆਹੁਣ ਵਾਲਾ ਵਾ, ਕੁੜੀ ਵਿਆਹੁਣ ਵਾਲੀ ਆ, ਤੇ ਜੇ ਮੈਂ ਹੁਣ ਨਹੀਂ ਸੁਧਰਾਂਗਾ ਤੇ ਮੈਂ ਬੱਚਿਆਂ ਨੂੰ ਕਿੱਦਾਂ ਟੋਕਾਂਗਾ?
ਹਾਂਜੀ।
ਤੂੰ ਆਪ ਨਹੀਂ ਸੁਧਰਿਆ ਹੁਣ ਤੱਕ, ਅੰਦਰ ਆਪਣੇ ਝਾਤੀ ਮਾਰ ਕੇ ਵੇਖ ਲਈ ਵੈਸੇ ਜੋ ਤੂੰ, ਚਲੋ ਫੋਨ ਤੇ ਨਹੀਂ ਕੋਈ ਗੱਲ ਹੁੰਦੀ, ਕੌਣ ਕਿਉਂਕਿ ਸਾਰੇ ਰਿਕਾਰਡਿੰਗ ਲੱਗੀ ਹੁੰਦੀ ਆ।
ਹਾਂਜੀ ਹਾਂਜੀ।
ਇਹ ਹੁਣ ਤੂੰ ਪਹਿਲਾਂ ਆਪਣੇ
ਉਹ ਨਹੀਂ, ਮੈਂ ਤੁਹਾਨੂੰ ਪਤਾ, ਮੈਂ ਮੇਰੀ ਗੱਲ ਸੁਣੋ ਭਾਜੀ, ਤੁਸੀਂ ਸ਼ੁਰੂ ਤੋਂ ਮੈਨੂੰ ਜਾਣਦੇ ਜੀ।
ਹਾਂ।
ਤੁਸੀਂ ਮੈਨੂੰ ਇੱਕ ਵਾਰੀ ਆਵਾਜ਼ ਮਾਰੋ ਨਾ ਭਾਜੀ, ਮੌਕੇ ਤੇ ਆਉਂਗਾ ਉਸੇ ਵੇਲੇ ਹੀ।
ਯਾਰ ਮੈਂ ਮੰਨਦਾ, ਮੈਂ ਤੇਰੇ ਪਿਓ ਦੀ ਵੀ ਇੱਜ਼ਤ ਕਰਦਾ।
ਤੇ ਮੈਂ ਆਉਂਦਾ ਵੀ ਆ, ਮੈਂ ਆਉਂਦਾ ਰਿਹਾ ਵੀ ਆ। ਮੈਂ ਕਦੀ ਆਪਣੇ ਘਰੋਂ ਤੇ ਭਾਜੀ ਕਦੀ ਦੌੜਿਆ ਨਹੀਂ। ਹਾਂ ਠੀਕ ਹੈ, ਤਰੀਕ ਤਰੂਕ ਮਿਸ ਹੋ ਜੇ ਠੀਕ ਹੈ, ਪੁਲਿਸ ਅਰੈਸਟ ਪਾਉਂਦੀ ਹੈਗੀ।
ਉਹ ਛੱਡ ਮੈਨੂੰ, ਉਹ ਛੱਡੋ, ਉਹ ਨਿੱਕੇ ਮੋਟੇ ਗੱਲਾਂ।
ਹਨਾ, ਸੁਣੋ ਗੱਲ, ਪੁਲਿਸ ਅਰੈਸਟ ਪਾਉਂਦੀ ਆ, ਠੀਕ, ਮੈਂ ਬਾਹਰ ਅੰਦਰ ਰਹਿ ਕੇ ਆਪਣੀਆਂ ਜ਼ਮਾਨਤਾਂ ਕਰਾਈਆਂ।
ਮੈਂ ਤੇਰੇ
ਤੇ ਵੇਖੋ ਮੈਂ ਕਦੀ ਤੁਹਾਡੇ ਕੋਲ ਭੱਜਿਆ ਤੇ ਹੈਗਾ ਨਹੀਂ ਆ, ਪਰ ਭਾਜੀ ਜਿਹੜੇ ਬਾਰ-ਬਾਰ ਪੈਸੇ ਭਰੂੰਗਾ, ਮੈਂ ਕਿਉਂ ਭਰੂੰਗਾ? ਲੜਾਈਆਂ ਹੁੰਦੀਆਂ ਇਹਨਾਂ ਮੁੰਡਿਆਂ ਦੀਆਂ ਹੀ ਆ, ਵਿੱਚ ਇਹ ਹੁੰਦਾ ਵਾ। ਤੇ ਮੈਂ ਇੱਕ ਦੋ ਵਾਰੀ ਭਾਜੀ।
ਹੁਣ ਮੇਰੀ ਸੁਣ ਗੱਲ, ਇੱਕ ਮਿੰਟ ਮੇਰੀ ਸੁਣ ਲੈ ਗੱਲ।
ਹਾਂਜੀ ਹਾਂਜੀ।
ਹੁਣ ਜਿਹੜਾ ਮੁੰਡਾ ਇਹਨਾਂ ਨਾਲ ਹੈਗਾ ਬਿੱਟੂ, ਇਹ ਬੰਟੀ,
ਹਾਂਜੀ। ਹਾਂਜੀ।
ਉਹਨੂੰ ਰਾਤੀ ਇੱਥੇ ਲੰਮੇ ਪਾਇਆ ਸੀ ਤੇ ਉਹਨੇ ਮੰਨਿਆ ਵੀ ਅਸੀਂ ਤਿੰਨੇ ਸਮਾਨ ਵੇਚਦੇ ਹਾਂ ਜੀ, ਫਲਾਣੇ ਬੰਦੇ ਕੋਲ ਲਿਆਉਂਦੇ ਆ।
ਹਾਂਜੀ। ਹਾਂਜੀ।
ਸੁਣ ਲਾ ਮੇਰੀ ਗੱਲ, ਤੇਰੇ ਮੁੰਡੇ ਨੂੰ ਵੀ ਪਤਾ ਅੰਦਰ ਬੈਠਾ ਵਾ, ਰਾਤੀ ਉਹਨੂੰ ਤੁਹਾਡੇ ਮੁੰਡੇ ਨੇ ਚਪੇੜ ਮਾਰੀ ਨਾ, ਦੂਜੇ ਨੂੰ ਮਾਰੀ ਆ, ਆਕਾਸ਼ ਨੂੰ ਮਾਰੀ ਆ, ਕਿਉਂਕਿ ਸਾਨੂੰ ਪਤਾ ਸੀ ਕ੍ਰਿਮੀਨਲ ਬੰਦਾ ਉਹ ਆ ਤੇ ਉਹਨੇ ਇਹ ਯਾਰ ਬਣਾਏ ਆ, ਕਿਉਂਕਿ ਬੰਦੇ ਨੂੰ ਇਹ ਕੰਮ ਕਰਨ ਵਾਸਤੇ ਸਾਥੀ ਚਾਹੀਦੇ ਆ, ਵੀ ਇਕੱਲਾ ਬੰਦਾ ਕੰਮ ਨਹੀਂ ਕਰ ਸਕਦਾ।
ਹਾਂਜੀ। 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 ਭਾਜੀ ਵੇਖੋ, ਜਦੋਂ ਘਰੋਂ ਘਰੇ ਉਹ ਆਉਂਦਾ ਨਹੀਂ ਆ, ਘਰੇ ਵੜਦਾ ਨਹੀਂ ਆ, ਮੈਨੂੰ ਪਤਾ ਨਹੀਂ ਆ ਮੁੰਡਾ ਕਿੱਥੇ ਆ। ਜਦੋਂ ਬਾਹਰ ਬਾਹਰ ਖਾਂਦੇ ਪੀਂਦੇ ਆ, ਹੁਣ ਇੱਕ ਬੰਦਾ ਇਹ ਕ੍ਰਿਮੀਨਲ ਕੰਮ ਕਰਦਾ ਵਾ ਤੇ ਭਾਜੀ ਉਹਦੇ ਵਿੱਚ ਜ਼ਿੰਮੇਵਾਰ ਮੈਂ ਥੋੜੀ ਹੈਗਾ ਵਾਂ। ਵੇਖੋ ਖਰਚਾ ਪਾਣੀ ਉਹ ਦਿੰਦਾ ਵਾ, ਉਹ ਕਰਦਾ ਉਹ ਵਾ।
ਨਹੀਂ ਤੂੰ ਜ਼ਿੰਮੇਵਾਰ ਨਹੀਂ ਹੈਗਾ। ਮੈਂ ਉਹੀ ਗੱਲ ਕਰਨ ਡਿਆ ਵੀ ਜੇ ਹੁਣ ਤੁਸੀਂ ਪੈਸੇ ਨਹੀਂ ਭਰਦੇ, ਇੱਕ ਵਾਰੀ ਤੁਸੀਂ ਇੱਕ ਵਾਰੀ ਤੁਹਾਡਾ ਫਰਜ਼ ਬਣਦਾ ਸੀ ਵੀ ਇੱਕ ਲਾਸਟ ਮੌਕਾ ਇਹਨੂੰ ਕਹਿ ਦਿੰਦਾ।
ਹਾਂਜੀ। ਹਾਂਜੀ।
ਉਹ ਮੁੰਡਾ ਤੇਰਾ ਕੱਲ ਪਤਾ ਕੀ ਕਹਿੰਦਾ ਸੀ ਇੱਥੇ ਜਿਹੜੇ ਮਗਰ ਆਏ ਸੀਗੇ?
ਹਾਂਜੀ। ਹਾਂਜੀ।
ਕਹਿੰਦਾ ਸੀ ਕੋਈ ਨਹੀਂ ਆਲਾ ਦੇ ਮੈਨੂੰ ਜੇਲੋਂ ਬਾਹਰ, ਮੈਂ ਦਿੰਦਾ ਇਹਨਾਂ ਦੀ। ਮੈਂ ਤੁਹਾਡੇ ਤੋਂ ਕਹਿੰਦਾ ਸੀ। ਮੈਂ ਕਿਹਾ ਪੁੱਤ ਮਾਂ ਪਿਓ ਨੂੰ ਏਦਾਂ ਨਹੀਂ ਬੋਲੀਦਾ। ਕਹਿੰਦਾ ਨਹੀਂ ਅੰਕਲ ਗੱਲ ਆ ਕੋਈ, ਇਹ ਭਾਂਡੇ ਚਲੋ ਠੀਕ ਆ, ਅਸੀਂ ਗਲਤੀ ਕੀਤੀ ਹੈ, ਇੱਕ ਵਾਰੀ ਸਾਨੂੰ ਇੱਕ ਸਾਨੂੰ ਮੌਕਾ ਦੇ ਦੇਣ, ਜੇ ਇਹ ਪੈਸੇ ਭਾਂਡੇ ਤੇ ਮੇਰਾ ਮਾਂ ਪਿਓ
ਭਾਜੀ ਗਲਤੀ ਇੱਕ ਕੀਤੀ ਹੋਵੇ ਤਾਂ ਫੇਰ ਹੈ ਨਾ ਰੋਜ਼। ਮੈਂ ਤਾਂ ਨਾ ਵੀ ਬੜਾ ਵਧੀਆ ਹੋ ਗਿਆ ਵਾ ਵੀ ਚਲੋ ਜਿਹੜੀ ਆਪਾਂ ਅਰੈਸਟ ਆਪ ਪਵਾਤੀ ਆ, ਮੰਨ ਲਓ ਇਹ ਬਾਹਰੋਂ ਬਾਹਰ ਜ਼ਮਾਨਤਾਂ ਕਰਾਉਂਦੇ, ਇਹਨਾਂ ਦੇ ਹੁਣ 20 ਸ਼ੇਰ ਪਾੜਨੇ ਸੀ।
ਨਹੀਂ ਬੱਲੇ ਬਾਹਰੋਂ ਜ਼ਮਾਨਤਾਂ ਤੇ ਚਲੋ ਅਸੀਂ ਪਰਚਾ ਹੀ ਨਹੀਂ ਦੇਣਾ। ਜੇ ਉਦੋਂ ਕਿਤੇ ਉਹਨਾਂ ਨਾ 307 ਦਾ ਕੁੜੀ ਗੋਲੀ ਨਾ ਨਾ ਚੱਲਦੀ ਬਾਣੀ, ਮੈਂ ਇੱਥੇ ਰਹਿੰਦਾ ਤੇ ਫਿਰ ਮੈਂ ਪਰਚਾ ਕਰਾਉਣਾ ਨਹੀਂ। ਜੇ ਪਰਚਾ ਕਰਾਉਣਾ ਤੇ ਫਿਰ ਮੈਂ ਬੰਦੇ ਫੜਨ ਦੀ ਲੋੜ ਹੀ ਨਹੀਂ।
ਹਾਂਜੀ।
ਫੇਰ ਬੰਦੇ ਫੜਨ ਦੀ ਕੋਈ ਪਰਚਾ ਦੇਂਦਾ ਵਾ, ਬੰਦੇ ਬਾਅਦ ਚ ਫੜੇ ਜਾਂਦੇ, ਜ਼ਮਾਨਤ
ਮੈਂ ਨਾ ਭਾਜੀ ਬੜਾ ਵਧੀਆ ਹੋ ਗਿਆ। ਚਲੋ ਥੋੜਾ ਥੋੜਾ ਬਹੁਤਾ ਨਾ ਤੁਸੀਂ ਵਧੀਆ ਜੇ, ਵਧੀਆ ਸਾਹਿਬ ਜੇ ਤੁਸੀਂ, ਤੁਹਾਡਾ ਸਮਝਾਉਣ ਦਾ ਇਹਨਾਂ ਨੂੰ ਫਰਜ਼ ਬਣਦਾ ਵਾ। ਜੇ ਥੋੜਾ ਬਹੁਤਾ ਤੁਸੀਂ ਇਹਨਾਂ ਨੂੰ ਸਮਝਾਓਗੇ ਨਾ ਤੇ ਸਮਝ ਜਾਣਗੇ। ਤੇ ਭਾਜੀ ਮੇਰੀ ਤੇ ਕਦੀ ਮੰਨੀ ਨਹੀਂ ਆ ਤੇ।
ਜੇ ਮੈਂ ਜਿੱਦਾਂ ਤੁਹਾਨੂੰ ਕਿਹਾ ਸੀ ਵੀ ਲੱਖ ਲੱਖ ਰੁਪਈਆ ਦੇ ਦਿਓ, ਚਲੋ ਮੈਂ ਲੱਖ ਲੱਖ ਕਿਹਾ ਸੀ, ਤੁਸੀਂ 50-50 ਹਜ਼ਾਰ ਹੀ ਮੌਕੇ ਤੇ ਦੇ ਲੈਂਦੇ ਤਾਂ ਮੁੰਡੇ ਬੁਲਾਉਣ ਦੀ ਵੀ ਲੋੜ ਨਹੀਂ ਪੈਣੀ ਤੇ ਉਦਾਂ ਹੀ ਸਰ ਜਾਣਾ ਸੀ। ਤੁਸੀਂ ਉਸ ਪਾਸੇ ਵੱਲ ਆਏ ਹੀ ਨਹੀਂ। ਤਿੰਨਾਂ ਪਰਿਵਾਰਾਂ 'ਚ ਕੋਈ ਬੰਦਾ ਨਹੀਂ ਆਇਆ, ਸਿਰਫ ਉਹਦੀ ਬਬਲੀ ਦੀ, ਆਪਣੀ ਬਬਲੀ ਕਹਿੰਦੀ ਵੀ ਮੈਂ ਦੇ ਦਿੰਦੀ ਆ 50,000, ਉਹਦੀ ਮੁੰਡੇ ਦੀ, ਆਕਾਸ਼ ਦੀ ਮਾਂ, ਉਹ ਕਹਿੰਦੀ ਭਾਜੀ ਮੈਂ ਦੇ ਦਿੰਦੀ 50,000।
ਭਾਜੀ ਉਹਨਾਂ ਕੋਲ ਤਾਂ ਵਾਧੂ ਪੈਸੇ ਆ। ਮੈਂ ਤੇ ਹੁਣ ਫੇਰ ਸ਼੍ਰੀਨਗਰ ਜਾਣ ਵਾਸਤੇ ਤਿਆਰ ਹੋਇਆ ਵਾਂ। ਹੁਣ ਫੇਰ ਇਹਦੀ ਜ਼ਮਾਨਤ ਕਰਾਉਂਗਾ ਤੇ ਫੇਰ ਜਾਊਂਗਾ।
ਤੂੰ ਮੇਰੇ ਕੋਲ ਨਾ ਆ ਪੀ ਲਾ ਚਾਹ ਪਾਣੀ ਤੇ ਇੱਥੇ ਆ ਮੇਰੇ ਕੋਲ 2 ਮਿੰਟ, ਇਕੱਲਾ ਹੀ ਆ।
ਠੀਕ ਹੈ ਭਾਜੀ, ਆਉਣਾ, ਕੋਈ ਗੱਲ ਨਹੀਂ।
ਆ ਜਾ। ਆ ਪਿਆਰੇ ਪੁੱਤ।
ਮੈਂ ਸਰ ਅਜੇ ਮਸੀਹ ਪੁੱਤਰ ਪ੍ਰੇਮ ਮਸੀਹ, ਵਾਸੀ ਵਾਰਡ ਨੰਬਰ 13, ਫਤਿਹਗੜ ਚੂੜੀਆਂ। ਮੇਰੇ ਮੁੰਡੇ ਦਾ ਝਗੜਾ ਹੋਇਆ ਸੀ 6 ਤਰੀਕ ਨੂੰ। 6 ਤਰੀਕ ਨੂੰ ਝਗੜਾ ਹੋਇਆ, ਨਾਲ ਉਹਦੇ ਦੋ ਉਹਦੇ ਯਾਰ ਦੋਸਤ ਸੀ ਤੇ 18 ਤਰੀਕ ਤੇ ਸਰ ਉਹਨਾਂ ਦੀ ਦੁਕਾਨ ਨੂੰ ਵੀ ਅੱਗ ਲੱਗ ਗਈ ਆਟੋਮੈਟਿਕ ਆਪੇ ਹੀ। ਦੁਕਾਨ ਨੂੰ ਅੱਗ ਲੱਗ ਗਈ ਤੇ ਉਹਨਾਂ ਨੇ ਦੁਕਾਨ ਵੀ ਇਹਨਾਂ ਤੇ ਪਾਤੀ ਕਿ ਇਹਨਾਂ ਨੇ ਅੱਗ ਲਾਈ ਹੈ ਦੁਕਾਨ ਨੂੰ। ਤੇ ਬਾਅਦ ਚ FIR ਹੋ ਗਈ। FIR ਹੋਣ ਤੇ ਪਰਚਾ ਉਹਨਾਂ ਦੇ ਕਰਤਾ, ਪਰਚਾ ਕਰਤਾ ਉਹਨਾਂ ਦੇ ਤੇ ਉਹਨਾਂ ਨੂੰ ਅਰੈਸਟ ਵੀ ਪੈ ਗਈ ਉਹਨਾਂ ਦੀ। ਤੇ ਪਲਵਿੰਦਰ ਸਿੰਘ ਸਬ ਇੰਸਪੈਕਟਰ ਆ, ਉਹਨੇ ਸਾਡੇ ਕੋਲ ਪੈਸੇ ਵੀ ਲਏ ਆ ਤੇ ਸਾਨੂੰ ਉਲਟੀਆਂ ਧਮਕੀਆਂ ਵੀ ਦਿੰਦਾ, ਸਾਡੀਆਂ ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ। ਮੇਰੀ ਨਾਲ ਦੀ ਦੇ ਫੋਨ ਤੇ ਉਹਨੇ ਫੋਨ ਕੀਤਾ, ਉਹ ਸਿੱਧਾ ਕਹਿਣ ਡਿਆ ਵਾ ਵੀ ਅਜੇ ਨਾਲ ਗੱਲ ਨਹੀਂ ਕਰਨੀ, ਵੀ ਅਭੀ ਦੇ ਪਾਪਾ ਨਾਲ ਗੱਲ ਨਹੀਂ ਕਰਨੀ, ਅਭੀ ਦੀ ਮਾਂ ਨਾਲ ਗੱਲ ਕਰਾਓ। ਜਨਾਨੀਆਂ ਨੂੰ ਧਮਕੀਆਂ ਦਿੰਦਾ ਵਾ ਤੇ ਪੈਸੇ ਮੰਗਦਾ ਵਾ। ਅਸੀਂ ਪਹਿਲਾਂ ਪੈਸੇ ਦੇ ਵੀ ਚੁੱਕੇ ਆ, ਪਰਚੇ ਹੋਣ ਤੋਂ ਪਹਿਲਾਂ ਹੀ ਪੈਸੇ ਦਿੱਤੇ ਆ, ਫੇਰ ਵੀ ਉਹ ਕਹਿੰਦਾ ਮੈਨੂੰ ਪੈਸੇ ਦਿਓ। 50,000 ਰੁਪਈਆ ਕਹਿੰਦਾ ਤੁਸੀਂ ਦਿਓ, ਲੱਖ ਲੱਖ ਰੁਪਈਆ ਉਹਨਾਂ ਨੇ ਸਾਨੂੰ ਦਿੱਤਾ ਵਾ। ਤੇ ਪੁਲਿਸ ਪ੍ਰਸ਼ਾਸਨ ਨੂੰ, ਅਫਸਰਾਂ ਨੂੰ, ਭਗਵੰਤ ਮਾਨ ਸਾਹਿਬ ਸਰਕਾਰ ਨੂੰ ਬੇਨਤੀ ਇਹੋ ਹੀ ਆ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਹੁਣ ਭਗਵੰਤ ਮਾਨ ਸਾਹਿਬ ਸਰਕਾਰ ਜਿਹੜੀ ਆ, ਆਮ ਆਦਮੀ ਪਾਰਟੀ ਆ, ਉਹ ਰੋਜ਼ ਕਹਿੰਦੇ ਆ ਵੀ ਜਿਹੜਾ ਰਿਸ਼ਵਤ ਮੰਗਦਾ ਸਾਨੂੰ ਦੱਸੋ, ਅਸੀਂ ਉਹਨਾਂ ਤੇ ਬਣਦੀ ਕਾਰਵਾਈ ਆਪੇ ਕਰਾਂਗੇ। ਤੇ ਸਾਡੀ ਬੇਨਤੀ ਆ, ਸਾਡੇ ਕੋਲ ਉਹਨਾਂ ਦੀ ਆਡੀਓ ਵੀ ਹੈਗੀ ਆ, ਆਪਾਂ ਉਹਨਾਂ ਦੀ ਰਿਕਾਰਡਿੰਗ ਕੀਤੀ ਹੈਗੀ ਤੇ ਸਾਡੇ ਕੋਲ ਪੈਸੇ ਵੀ ਮੰਗਦੇ ਹੈਗੇ, ਤਾਂ ਆਪਾਂ ਰਿਕਾਰਡਿੰਗ ਜਿਹੜੀ ਆ ਪ੍ਰੈਸ ਵਾਲਿਆਂ ਨੂੰ ਦੇ ਦਿੱਤੀ ਹੈ ਜੀ। ਸਾਡੀ ਬੇਨਤੀ ਹੁਣ ਇਹੀ ਆ ਕਿ ਪੁਲਿਸ ਅਧਿਕਾਰੀ ਤੇ ਪੰਜਾਬ ਗੌਰਮੈਂਟ, ਆਮ ਆਦਮੀ ਪਾਰਟੀ ਕਾਰਵਾਈ ਕਰਦੀ ਆ ਜਾਂ ਨਹੀਂ ਕਰਦੀ, ਸਾਡੀ ਬੇਨਤੀ ਹੈ ਕਿ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਸੋਸ਼ਲ ਮੀਡੀਆ ਤੇ ਇੱਕ Video ਵਾਇਰਲ ਹੋ ਰਹੀ ਹੈ, ਜਿਸ ਵਿੱਚ ਐਸਆਈ ਪਲਵਿੰਦਰ ਸਿੰਘ, ਜੋ ਥਾਣਾ ਫਤਿਹਗੜ੍ਹ ਚੂੜੀਆਂ ਵਿੱਚ ਤੈਨਾਤ ਸੀ ਅਤੇ ਮੁਕੱਦਮਾ ਨੰਬਰ 18 ਮਿਤੀ 19/2/2025 ਅੰਡਰ ਸੈਕਸ਼ਨ 75, 115(2), 118(1), 3 ਜਿਹੜੇ ਸੈਕਸ਼ਨ ਹੈਗੇ ਆ ਬੀਐਨਐਸ ਦੇ, ਉਸ ਵਿੱਚ ਤਫਤੀਸ਼ੀ ਅਫਸਰ ਸੀ। ਤੇ ਇਸ ਵੀਡੀਓ ਦੇ ਵਿੱਚ ਐਸਆਈ ਪਲਵਿੰਦਰ ਸਿੰਘ ਦੀ ਇੱਕ ਆਡੀਓ ਚੱਲ ਰਹੀ ਹੈ, ਜਿਸ ਵਿੱਚ ਉਹ ਇਹ ਜਿਹੜਾ ਕੇਸ ਹੈ ਇਹਨੂੰ ਸੈਟਲ ਕਰਨ ਦੀ ਦੋਸ਼ੀ ਪਾਰਟੀ ਨਾਲ ਗੱਲ ਕਰ ਰਿਹਾ। ਤੇ ਜਿਹੜਾ ਅਜੇ ਮਸੀਹ ਦਾ ਬੇਟਾ ਹੈ ਅਭੀ, ਇਹ ਦੋਸ਼ੀ ਹੈ ਤੇ ਅਜੇ ਮਸੀਹ ਨਾਲ ਗੱਲ ਕਰ ਰਿਹਾ ਵਿੱਚ ਪੈਸੇ ਦੇ ਲੈਣ ਦੇਣ ਦੀ। ਤੇ ਇਸ ਸੰਬੰਧ ਵਿੱਚ ਕਾਰਵਾਈ ਕਰਦੇ ਹੋਇਆਂ ਐਸਆਈ ਪਲਵਿੰਦਰ ਸਿੰਘ ਨੂੰ ਤੁਰੰਤ ਸਸਪੈਂਡ ਕੀਤਾ ਗਿਆ ਤੇ ਇਸ ਦੀ ਵਿਭਾਗੀ ਪੜਤਾਲ ਜਿਹੜੀ ਸ਼ੁਰੂ ਕੀਤੀ ਗਈ ਹੈ।
ਸਰ, ਕੋਈ ਇਨਵੈਸਟੀਗੇਸ਼ਨ ਪੁਲਿਸ ਵੱਲੋਂ ਇਸ ਦੀ ਕੋਈ ਜਾਂਚ ਕੀਤੀ ਜਾਏਗੀ ਸਰ?
ਵਿਭਾਗੀ ਪੜਤਾਲ ਤੋਂ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਊਗੀ।